ਲਓ ਜੀ, ਆਪਾਂ ਖੜੇ ਆ ਪਿੰਡ ਕੋਟ ਕਰੋੜ ਰੋਡ ਦੇ ਉੱਤੇ ਦੀਪ ਸਲੂਨ। ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਸਤਾਨਵੇਂ ਅੱਠ ਸੌ ਤਿਹੱਤਰ ਅੱਠ ਸੌ ਇੱਕ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਨੰਬਰ ਦੱਸਦੇ ਆ, ਸਤਾਨਵੇਂ ਅੱਠ ਸੌ ਤਿਹੱਤਰ ਅੱਠ ਸੌ ਇੱਕ। ਮਤਲਬ ਕਿ ਜਿਹੜਾ ਹੈਗਾ ਰੋਡ ਤਲਵੰਡੀ ਤੋਂ ਆਪਣਾ ਜਾ ਰਿਹਾ ਮੁੱਦਕੀ ਰੋਡ, ਇਹਦੇ ਉੱਤੇ ਰੋਡ ਦੇ ਉੱਤੇ ਸਲੂਨ ਆ। ਸਲੂਨ ਹੈਗਾ ਸੇਲ ਬਾਈ ਜੀ। ਆ ਵਿੱਚ ਐਲੂਮੀਨੀਅਮ ਦਾ ਕਾਫੀ ਕਲਰ ਲੱਗਾ ਹੋਇਆ ਇਹਨੂੰ। ਤੇ ਅੰਦਰ ਤੁਹਾਨੂੰ ਦਿਖਾਉਣੇ ਆ ਆਪਾਂ ਕੀ ਕੁਛ ਹੈਗਾ। ਆਜੋ ਬਾਈ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਆ ਵਾਸ਼ ਜਿਹੜਾ ਵਾਲਾਂ ਨੂੰ ਆਪਾਂ ਕਰਦੇ ਆ, ਬਹੁਤ ਵਧੀਆ। ਇਹ ਕਨੈਕਸ਼ਨ ਵੀ ਦਿੱਤੇ ਹੋਏ ਆ, ਸਾਰਾ ਕੁਝ, ਸਾਰੇ ਕਨੈਕਸ਼ਨ ਦਿੱਤੇ ਹੋਏ ਆ। ਤੇ ਆ ਗੀਜ਼ਰ ਦੀ ਫਿਟਿੰਗ ਵੀ ਨਾਲ ਹੀ ਆ, ਆ ਸਾਰਾ ਸਮਾਨ ਨਾਲ ਹੀ ਆ ਬਾਈ ਜੀ। ਆ ਵਿੱਚ ਹੀ ਆ ਦਿੱਤਾ ਹੋਇਆ ਐਡਜਸਟ ਫੈਨ। ਤੇ ਬਾਕੀ ਜਿਹੜਾ ਆ ਕੁਰਸੀਆਂ ਦੋ ਆ, ਇਹਨਾਂ ਦਾ ਬਹੁਤ ਵਧੀਆ ਜਿਹੜਾ ਹੈਗਾ ਕਲਰ, ਜਿਹੜਾ ਸਪੈਸ਼ਲ ਕਲਰ ਇਹਨਾਂ ਨੇ ਤਿਆਰ ਕਰਵਾਇਆ ਤੇ ਕੁਰਸੀਆਂ ਬਹੁਤ ਹੀ ਵਧੀਆ। ਤੇ ਇਹਨਾਂ ਦਾ ਜਿਹੜਾ ਸਟੈਂਡ ਆ, ਪੈਰ ਰੱਖਣ ਵਾਲਾ ਸਟੈਂਡ ਵੀ ਬਹੁਤ ਹੈਵੀ ਜਿਹਾ, ਵਜਨਦਾਰ ਆ, ਐਵੇਂ ਨਹੀਂਗਾ ਵੀ ਹਲਕਾ ਜਿਹਾ ਕੋਈ ਆ। ਤੇ ਬਹੁਤ ਵਧੀਆ ਇਹ ਚੀਜ਼ ਆ। ਜਿਹੜਾ ਸ਼ੀਸ਼ਾ, ਸ਼ੀਸ਼ੇ ਦਾ ਆਪਾਂ ਸਾਈਜ਼ ਦੱਸਦੇ ਆ, ਸਾਈਜ਼ ਕੀ ਆ ਸ਼ੀਸ਼ੇ ਦਾ। ਦੋ ਫੁੱਟ ਹੈਗੀ ਚੌੜਾਈ, ਪੰਜ ਫੁੱਟ ਹੈਗੀ ਆ ਹਾਈਟ ਇਹਦੀ। ਪੰਜ ਦੋ ਦੇ ਦੋ ਪੀਸ ਸ਼ੀਸ਼ੇ ਲੱਗੇ ਆ। ਤੇ ਨਾਲ ਜਿਹੜੀ ਇੱਕ ਆਹ ਕੁਰਸੀ ਪਈ ਆ, ਇਹ ਵੀ ਸੇਲ ਹੀ ਆ ਨਾਲ ਹੀ। ਤੇ ਆਹ ਸੈਲਫਾਂ ਤੇ ਜੋ ਆ ਫਿਟਿੰਗ ਫੁਟਿੰਗ ਸਾਰਾ ਆ ਜਿਹੜਾ ਹੈਗਾ। ਤੇ ਤੁਹਾਨੂੰ ਮੇਨ ਚੀਜ਼ ਤੁਹਾਨੂੰ ਆਹ ਦਿਖਾਉਣੀ ਜਿਹੜੀ ਆ ਲੱਕੜ ਦੀ ਬਣੀ ਹੋਈ ਆ। ਆਹ ਦੇਖੋ ਜੀ, ਆਪਾਂ ਜਦੋਂ ਦਰਾਜ ਖੋਲਦੇ ਨਾ, ਆਹ ਦੇਖੋ ਆਹ ਟੈਲੀਆਂ ਟੂਲੀਆਂ ਲਾਈਆਂ। ਇਹ ਐਵੇਂ ਦੇਸੀ ਜਿਹਾ ਕੰਮ ਨਹੀਂ ਆ, ਬਹੁਤ ਵਧੀਆ ਚੀਜ਼ ਆ, ਸਮਾਨ ਬਹੁਤ ਵਧੀਆ, ਰੇਟ ਬਹੁਤ ਘੱਟ ਆ, ਰੇਟ ਬਹੁਤ ਘੱਟ ਆ। ਤੇ ਆਹ ਦੇਖੋ ਜਿਹੜਾ ਤੁਹਾਨੂੰ ਵਿੱਚੋਂ ਦਿਖਾਉਣੇ ਆ ਬਾਰ ਖੋਲ ਬਾਰੀ ਖੋਲ ਕੇ, ਇਹਦੇ ਵਿੱਚ ਵੀ ਖਾਨੇ ਦਿੱਤੇ ਹੋਏ ਆ, ਤਿੰਨ ਚਾਰ ਖਾਨੇ ਬਣਾਏ ਆ, ਬਹੁਤ ਵਧੀਆ ਆ ਲੱਗਿਆ ਕੁਆਲਿਟੀ ਦਾ ਬੋਰਡ ਲੱਗਿਆ ਹੋਇਆ। ਤੇ ਨਾਲ ਹੀ ਚਾਬੀਆਂ ਚੂਬੀਆਂ ਸਾਰਾ ਕੁਝ ਨਾਲ ਹੀ ਹੈ ਇਹਦੇ। ਤੇ ਬਹੁਤ ਹੀ ਘੱਟ ਰੇਟ ਤੇ ਬਾਈ ਜੀ, ਤੁਹਾਨੂੰ ਬੜੀ ਪੜਤੇ ਦੀ ਚੀਜ਼ ਬਣ ਜਾਣੀ ਆ ਜੇ ਕਿਸੇ ਨੇ ਲੈਣੀ ਹੋਵੇ। ਆਹ ਦੇਖੋ ਟਿਊਬਾਂ ਲੱਗੀਆਂ ਦੋ ਦੋ। ਤੇ ਮੇਨ ਗੱਲ ਕਰੀਏ ਏਸੀ ਦੀ, ਏਸੀ ਵੀ ਵਿੱਚੇ ਹੀ ਨਾਲ ਹੀ ਦਵਾਂਗੇ। ਤੇ ਆ ਪਰਦੇ ਪੁਰਦੇ ਲੱਗੇ ਆ, ਕਿੱਡਾ ਆਵੇ ਕਿੱਡਾ ਸੋਹਣਾ ਬਣਾਇਆ, ਕਿੱਡੀ ਡੈਕੋਰੇਸ਼ਨ ਆ ਕੰਧਾਂ ਦੇ ਉੱਤੇ ਕੀਤੀ ਹੋਈ ਆ। ਜੇ ਤਾਂ ਕਿਸੇ ਨੂੰ ਸਮਾਨ ਦੀ ਲੋੜ ਆ ਵੀ ਸਮਾਨ ਵੀ ਲਿਆ ਸਕਦਾ। ਜੇ ਮੰਨ ਕੇ ਸਮਾਨ ਦੀ ਨਹੀਂ ਲੋੜ, ਜੇ ਕਿਸੇ ਨੇ ਕੰਮ ਸਿੱਖਿਆ ਤੇ ਉਹ ਆ ਕੇ ਇੱਥੇ ਇੱਕ ਚਾਬੀਆਂ ਹੀ ਫੜਨੀਆਂ ਆ ਕੇ ਤੇ ਦੁਕਾਨ ਕਿਰਾਏ ਤੇ ਬਾਈ ਜੀ, ਕਿਰਾਇਆ ਭਰਨਾ ਤੇ ਆ ਕੇ ਇੱਥੇ ਕੰਮ ਧੰਦਾ ਆਪਦਾ ਚਲਾ ਸਕਦਾ। ਕੈਬਨ ਕੂਬਨ ਬਹੁਤ ਵਧੀਆ ਬਣੇ ਹੋਏ ਆ। ਤੇ ਤੁਹਾਨੂੰ ਆਹ ਦੇਖੋ, ਆਹ ਜਿਹੜਾ ਵੀ ਪ੍ਰੋਡਕਟ ਪਿਆ, ਬਹੁਤ ਵਧੀਆ ਕੰਪਨੀ ਦੀਆਂ ਚੀਜ਼ਾਂ ਪਈਆਂ ਆ ਸਾਰੀਆਂ। ਤੇ ਇਹ ਨਾਲ ਹੀ ਸਾਰਾ ਸਮਾਨ ਆ। ਤੇ ਇੱਕ ਆ ਸਟੀਮਰ ਜਿਹੜਾ ਤੁਹਾਨੂੰ ਦਿਖਾ ਰਹੇ ਆ, ਦੇਖੋ ਸਟੀਮਰ, ਸਟੀਮਰ ਦੀ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦਾ ਸਟੀਮਰ ਹੈ ਇਹ। ਤੇ ਬਾਕੀ ਤੁਹਾਨੂੰ ਇਹਦੀ ਕੰਪਨੀ ਵੀ ਦਿਖਾ ਦਿੰਦੇ ਆਪਾਂ। ਆਹ ਕੰਪਨੀ ਦੇਖੋ ਜੀ, ਕਿੰਨੀ ਵਧੀਆ ਕੰਪਨੀ ਆ। ਆਹ ਕੰਪਨੀ ਦੇਖੋ ਸਟੀਮਰ ਦੀ, ਬਹੁਤ ਵਧੀਆ ਕੰਪਨੀ ਦਾ ਸਟੀਮਰ ਆ। ਤੇ ਇਹਦੇ ਨਾਲ ਹੀ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ, ਇਹਦੇ ਇਹਨਾਂ ਨੇ ਕੈਬਨ ਬਣਾਇਆ ਵੈਕਸ ਬੈੱਡ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਕ ਚੀਜ਼ ਦੀ ਗੌਰ ਰੱਖਣੀ ਹੈ, ਜਿਹੜੀ ਆਹ ਕੁਰਸੀ ਦਾ ਕਲਰ ਹੈ ਨਾ, ਤੇ ਉਹਦਾ ਵੀ ਕਲਰ ਤੇ ਇਹਦਾ ਵੀ ਕਲਰ ਤੁਹਾਨੂੰ ਦਿਖਾਉਣੇ ਆ ਜੀ। ਜਿਹੜੀ ਆਹ ਚੀਜ਼ ਆ ਨਾ, ਇਹਦਾ ਕਲਰ ਵੀ ਦੇਖੋ ਗੱਦੇ ਦਾ, ਇੱਕੋ ਜਿਹਾ ਸੇਮ ਚੀਜ਼ ਬਣਾਈ ਹੋਈ ਆ। ਤੇ ਬਾਕੀ ਆਹ ਦੇਖੋ ਜੀ, ਕਿੱਡੀ ਵਧੀਆ ਡੈਕੋਰੇਸ਼ਨ ਆ। ਜੇ ਕਿਸੇ ਨੇ ਐਂ ਦੁਕਾਨ ਰੱਖਣੀ ਆ ਤਾਂ ਐਂ ਵੀ ਰੱਖ ਸਕਦਾ, ਜੇ ਕਿਸੇ ਨੇ ਇਕੱਲਾ ਸਮਾਨ ਦੀ ਲੋੜ ਆ ਤੇ ਉਹ ਸਮਾਨ ਵੀ ਲਿਜਾ ਸਕਦਾ। ਜਿਵੇਂ ਆਹ ਦੇਖੋ, ਆਹ ਸ਼ੈਲਫਾਂ ਪਈਆਂ ਤੇ ਆਹ ਵੇਖ ਲਓ ਜਿਵੇਂ ਸਮਾਨ ਪਿਆ ਸ਼ੈਲਫਾਂ ਦੇ ਉੱਤੇ, ਇਹ ਵੀ ਭਰਿਆ ਵਾਂਗੂ ਹੀ ਆ, ਬਸ ਕੋਈ ਇਹਨਾਂ ਨੂੰ ਐਮਰਜੈਂਸੀ ਪੈ ਗਈ ਜਿਹੜੀ ਕਿ ਇਹਨਾਂ ਨੂੰ ਜਿਹੜੀ ਕਿ ਇਹ ਵੇਚਣਾ ਪਿਆ। ਤੇ ਤੁਹਾਨੂੰ ਦਿਖਾਉਣੇ ਵਿੱਚ ਅੰਦਰ ਬਾਰੀਆਂ ਆ। ਦੇਖੋ ਕਿੱਡਾ ਵਧੀਆ, ਕਿੱਡੀ ਲੁੱਕ ਆ, ਕਿੱਡੀ ਸੋਹਣਾ ਚੀਜ਼ ਬਣਾਈ ਆ। ਅੰਦਰ ਵੀ ਲੱਗਿਆ ਜਿਸ ਸਨਮਾਈਕਾ ਲੱਗਿਆ ਹੋਇਆ, ਉਹ ਸਾਰਾ ਕੁਝ ਪਿਆ ਇਹਦੇ ਵਿੱਚ ਜੀ। ਇੱਧਰ ਦਿਖਾਉਣੇ ਆਪਾਂ, ਉੱਤੇ ਦਰਾਜ ਆ ਤੇ ਥੱਲੇ ਬਾਰੀ ਆ ਫਿਰ। ਬਹੁਤ ਵਧੀਆ ਚੀਜ਼ ਬਣੀ ਹੋਈ ਆ। ਤੇ ਇੱਥੇ ਬਹਿ ਕੇ ਤੇ ਉਹ ਵੈਕਸ ਵੁਕਸ ਜਿਹੜੀਆਂ ਉਹ ਕਰਦੇ ਵੀ ਉਹ ਚੀਜ਼ ਵੈਕਸ ਬੈੱਡ ਆ। ਤੇ ਅੱਗੇ ਆਪਾਂ ਆ ਜਾਈਏ, ਤੁਹਾਨੂੰ ਵਾਸ਼ਰੂਮ ਦਿਖਾਉਣੇ। ਇਹਦੇ ਵਿੱਚ ਹੀ ਸ਼ੀਟ ਸ਼ੂਟ ਲੱਗੀ ਆ ਸਾਰੀ, ਓਕੇ ਕੀਤਾ ਹੋਇਆ ਕੰਮ ਆ। ਵੀ ਆਹ ਸੈਲਫਾਂ ਇੱਥੇ ਵੀ ਲੱਗੀਆਂ ਵੇ, ਠੀਕ ਹੈ ਜੀ। ਤੇ ਇਹ ਸਮਾਨ ਪਿਆ ਦੇਖੋ, ਆਹ ਦੇਖੋ ਅੰਦਰਲੇ ਪਾਸੇ, ਕੈਮਰਾ ਨੂੰ ਕਹਿੰਦਾ ਅੰਦਰੋਂ ਦਿਖਾ ਕੇ ਉਹ ਕਿਵੇਂ ਪਲਾਈਆਂ ਦੇ ਨਾਲ ਕਿੱਦਾਂ ਵਧੀਆ ਇਹਨਾਂ ਨੇ ਇਹ ਸਿਸਟਮ ਬਣਾਇਆ ਤੇ ਸਾਰਾ ਦਿਖਾ ਦਿਓ। ਇਹ ਸਾਰਾ ਸੇਲ ਆ ਬਾਈ ਜੀ, ਬਹੁਤ ਹੀ ਸਸਤੇ ਰੇਟਾਂ ਤੇ ਆ ਤੇ ਬਹੁਤ ਵਧੀਆ ਇਹ ਚੀਜ਼ਾਂ ਹੈਗੀਆਂ ਹਨ। ਤੇ ਉੱਪਰ ਪੱਖੇ ਵੀ ਆ ਜਿਹੜੇ, ਇਹ ਵੀ ਸੇਲ ਆ। ਜਿਹੜਾ ਇਨਕੇ ਸਮਾਨ ਪਿਆ ਜੀ ਉਹ ਸੇਲ ਆ, ਇੱਕ ਸੋਫੇ ਨੂੰ ਛੱਡ ਕੇ। ਆਹ ਸੋਫਾ ਜਿਹੜਾ ਪਿਆ ਨਾ, ਇਹਨਾਂ ਦੇ ਘਰ ਦਾ ਸੋਫਾ ਜੀ, ਇਹਨੂੰ ਛੱਡ ਕੇ ਬਾਕੀ ਜਿਹੜਾ ਸਾਰਾ ਸਮਾਨ ਸੇਲ ਆ ਬਾਈ ਜੀ ਇੱਥੇ। ਤੇ ਲੋਕੇਸ਼ਨ ਤੁਹਾਨੂੰ ਦੱਸਤੀ ਆ, ਪਿੰਡ ਕੋਟ ਕਰੋੜ ਤੇ ਤਲਵੰਡੀ ਤੋਂ ਮੁੱਦਕੀ ਰੋਡ, ਇਹ ਲੋਕੇਸ਼ਨ ਆ ਜੀ। ਤੇ ਜੇ ਆਪਾਂ ਗੱਲ ਕਰੀਏ, ਜੇ ਕਿਸੇ ਨੇ ਇਹ ਸਮਾਨ ਚਾਹੀਦਾ ਜਾਂ ਬਣੀ ਬਣਾਈ ਦੁਕਾਨ ਚਾਹੀਦੀ ਆ, ਤੁਹਾਨੂੰ ਕੰਟੈਕਟ ਨੰਬਰ ਬੋਲਤਾ ਸੀਗਾ ਤੇ ਬਾਕੀ ਸਕਰੀਨ ਤੇ ਵੀ ਚੱਲ ਰਿਹਾ, ਉਹ ਤੇ ਦੇਖ ਕੇ ਤੁਸੀਂ ਕੰਟੈਕਟ ਕਰ ਸਕਦੇ ਜੀ। ਧੰਨਵਾਦ ਜੀ।